ਇਹ ਮੋਰਚ ਵੀ ਗੁੱਡੀ ਮਾਸੀ ਵਾਲਾ ਆ।
ਕੋਈ ਸ਼ਰਮ ਕਰ ਲੈ ਮਾੜੀ ਮੋਟੀ।
ਗੋਲ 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 ਟਾਕ ਜਾਨ ਗੋਲ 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 ਆਚ।
ਆ ਕੁੱਤਾ ਲੱਗੇ ਗੋਪੀ।
ਗੋਪੀ ਨਾਲ ਆਈ ਇਹ।
ਨਹੀਂ ਨਹੀਂ, ਮੜੀ ਓਏ ਓਏ, ਮੇਰੀ ਗੱਲ ਸੁਣ ਲਾ।
ਮੰਨਦਾ ਮੰਨਦਾ ਕਾਤੇ ਨਹੀਂ, ਮੰਨਦਾ ਕਾਤੇ ਨਹੀਂ, ਮੰਨਦਾ ਕਾਤੇ?
ਤੇਰਾ ਮਤਲਬ ਕੀ ਆ?
ਨਵੀਂ ਲਿਆਂਦੀ ਇਹ।
ਓਏ ਆਇਆ ਮੇਰਾ ਭਰਾ, ਕਿੱਥੇ ਆ?
ਹੌਲੀ ਹੌਲੀ ਪੁੱਤ, ਹੌਲੀ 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 ਹੌਲੀ।
ਹੌਲੀ।
ਇਹਨੂੰ ਇੱਕ ਨਾਮ ਦਾ ਟਿੱਕਾ ਮਿਲਣਾ ਚਾਹੀਦਾ, ਫੁੱਲ ਪਾਉਂਦਾ।
ਓ ਓ ਚੱਲ ਯਾਰ, ਦੇ ਯਾਰ, ਗੱਲਾਂ ਵਾਲੀ ਤੂੰ ਆ। ਜਾਣਾ ਆ, ਇਹ ਬੇਇੱਜ਼ਤੀ ਥੋੜੀ ਕਰਾਉਣੀ ਕਿਸੇ ਰਿਸ਼ਤੇਦਾਰ ਮੂਹਰੇ।
ਹਾਂ, ਫੇਰ ਜਾਣਾ। ਤੇ ਤੂੰ Brush ਕੀਤਾ ਨਹੀਂ ਸਵੇਰੇ?
ਮੈਂ ਤਾਂ ਕੀਤਾ ਹੈ ਜਾਨ। ਨਾਲ ਆਪਾਂ ਇੱਕ ਬੰਦਾ ਹੋਰ ਲੈ ਕੇ ਜਾਣਾ ਹੈ, ਹੋਰ ਲੈ ਕੇ ਜਾਣਾ ਹੈ।
ਹੋਰ ਕਿਹਨੇ ਕਰਨਾ ਤਾ? ਹਾਏ ਵੇ ਤੈਨੂੰ ਵੇ ਫਿੱਟੇ
ਇਹ ਹੈ ਨਾ ਚਾਮਲੀ, ਉਹ ਤੇਰੀ ਹੂੰ, ਜੇ ਚਾਮਲੀ ਹੈ ਨਾ ਫੇਰ ਦੇ ਲਈ ਥੱਲੜੇ ਦੰਦਾਂ ਤੇ ਫੇਰ ਨਾ ਆ ਗਈ ਆ ਪਾਨ ਪਾ।
ਲੈ ਭਲਾ। ਹਾਂ, ਕਿਹੜੀਆਂ ਗੱਲਾਂ, ਫਿੱਟੇ ਮੂੰਹ ਗੋਪੀ ਤੇਰੇ।
ਉਹ
ਆ ਤੈਨੂੰ ਇਦਾਂ ਦੇ ਨੂੰ।
ਉਹ ਨਹੀਂ, ਇਹ ਮੋਰਚ ਵੀ ਗੁੱਡੀ ਮਾਸੀ ਵਾਲਾ ਆ।
ਕੋਈ ਸ਼ਰਮ ਕਰ ਲੈ ਮਾੜੀ ਮੋਟੀ ਸ਼ਰਮ ਹਿਆ।
ਹੈ ਹੀ ਨਹੀਂ, ਆਪ ਤਾਂ ਤੁਸੀਂ ਨਹੀਂ ਕਰਨਾ। ਲੈ ਕੀ ਓਏ ਕੀ ਜੀਭ ਕੱਢ, ਜੀਭ ਐ ਕਰ।
ਮੈਂ ਉੱਛਲ ਜਾਣਾ ਸਾਹ ਲੱਗੇ। ਆ ਕੁੱਤਾ ਦਾ ਨਹੀਂ, ਕੀ ਕਰਦਾ ਕੀ ਤੂੰ ਇਹ?
ਉਹ ਲੈ ਲਾ, ਖੜੀ ਦੇ ਲਾ। ਉਹਨੂੰ Brush ਕਰਾਉਣਾ, ਕੱਲ ਗੁੱਡੀ ਤੇ ਜਾਣਾ, ਬੇਇੱਜ਼ਤੀ ਥੋੜੀ ਕਰਾਉਣੀ ਆ। ਤੇਰੇ ਤਾਂ ਭੈਣ ਭਾਈ ਉਹਦੇ ਗੱਲ ਚੱਕਣ ਨੂੰ ਬਥੇਰੇ ਆ।
ਕਿਉਂ ਉਹਨੇ ਕਿ ਕੋ ਕੱਟੀ ਲਿਜਾਣੀ ਉੱਥੇ?
ਆਹੋ ਲੈ ਆਹੀ ਭੈਣ ਆਪਣਾ ਸੰਦ ਭੇੜਾਂ ਨਾਲੇ ਰੱਖੀਦਾ।
ਕਿਉਂ, ਕਾਹਤੇ? ਲੈ ਤਾਂ ਭਲਾ ਮਨੀ ਕੱਟੀ ਕੀ ਕਰਨੀ ਨਾਲ ਲਿਜਾ ਕੇ?
ਓਏ ਚਾਹੀਦੀ ਆ, ਤੈਨੂੰ ਕੀ ਪਤਾ ਇਹਦਾ ਹਾਰ ਸ਼ਿੰਗਾਰ ਹਲੇ ਪੂਰਾ ਕਰਨਾ, ਆਈ ਲੈਕਚਰ ਲਾਉਣਾ ਇਹਦੇ ਪੂਰੀਆਂ ਸਿਰਲੀਆਂ ਤਿੱਖੀਆਂ।
ਓਏ ਨੀ ਮੈਂ ਮਰ ਗਈ, ਕਿੱਦਾਂ ਲੱਗਾ ਇਹਦੇ ਕੋਲਗੇਟ ਲਾ ਕੇ।
ਓਏ ਉਹਨੂੰ ਮਜ਼ਾ ਆਉਂਦਾ, ਜਾ ਪਾਣੀ ਦੀ ਕੌਲੀ ਕਰਾ ਉਹਦੀ ਛੇਤੀ। ਓ ਹੈਲੋ, ਮੇਰੀ ਗੱਲ ਸੁਣ ਲੈ ਬੰਦਿਆਂ ਵਾਲੀ, ਮੈਂ ਲਾਂਭਾ ਨਹੀਂ ਸੁਣਨਾ ਕੱਲੂ।
ਆਹਾ,
ਐਦਾਂ ਦੇ ਭਰਾ ਇਹਦੇ ਚੱਕ ਦੇ ਆਊ। ਅੱਛਾ ਜੀਪ ਤੇ ਵੀ ਫੇਰ, ਜੀਪ ਤੇ ਫੇਰ। ਉਹ ਦੇ ਲਾ, ਕਹਿੰਦੀ ਜੀਪ ਤਾਂ ਤੇਰੀ ਭੈਣ, ਉਹ ਤੇਰੀ ਐਵੇਂ ਮਾਰ ਦੇ ਕਰਾਉਂਦੀ ਆ।
ਮਾਰਦੇ ਨਾ ਵਿਚਾਰੀ ਨੂੰ।
ਓਏ ਮੈਨੂੰ ਚੱਕਦਾ
ਆਏ ਫੜ, ਇਹਦੇ ਮੂੰਹ 'ਚ ਨਾ ਚੱਲ ਜਵੇ।
ਤੇ ਕੋਲਗੇਟ ਹੀ ਆ ਤੂੰ ਹੀ ਖਾ ਲਾਂਦੀ ਸੀ ਛੋਟੀ ਹੁੰਦੀ।
ਮੈਂ ਥੋੜੀ ਪਰਮਜੀਤ ਖਾਂਦੀ ਸੀ।
ਹਾਂ ਦੇ ਆ ਨਿਖਰਿਆ ਏ, ਆ ਨਿਖਰਿਆ ਏ, ਲੈ ਕੇ ਆ ਕੋਲਗੇਟ ਬਹੁਤ ਵਧੀਆ ਨਿਖਰਿਆ ਯਾਰ, ਲੈ ਕੇ ਆ, ਲੈ ਕੇ ਆ।
ਹਾਏ ਨਹੀਂ ਮੈਂ ਮਰ ਜਾਵਾਂ, ਨੀ ਚਿੱਟੇ ਕੱਢ ਦਿੱਤੇ। ਓਏ ਗੋਪੀ, ਸੱਚੀ ਚਿੱਟੇ ਕੱਢਦਾ ਹਰਾਮਜ਼ਾਦਾ।
ਓਏ ਛੇਤੀ ਛੇ ਐਦਾਂ ਕਾਹਦੇ ਮਾਰਦੀ ਆ? ਕੋਈ ਅੱਗ ਬੁਝਾਉਣੀ ਆ? ਲੈ ਲੈ
ਜਿੰਨੇ ਦੰਦ ਉਹਦੇ ਨਿਖਾਰ ਤੇ ਬੜਾ ਜਿਹਾ ਆਪਣੇ ਨਿਖਾਰ ਲੈਂਦਾ।
ਮੇਰੇ ਸਾਫ ਆ, ਲੈ ਦੇਖ ਪੂਰੇ।
ਮੈਂ ਕਿਹੜਾ ਤੇ ਜੱਗਾ ਗੋਪੀ, ਤੇਰਵੇਂ ਕੰਮ ਹੁੰਦੇ ਤੇਰੇ।
ਉਹ ਮੇਰੇ ਕੋ ਵਾਧੂ ਆ। ਇੱਕ ਮਿੰਟ, ਪਾਣੀ ਸਾਫ ਲੈ ਕੇ ਆਈ, ਹੁਣ ਬਾਅਦ ਚ ਸਾਫ Brush ਵੀ ਫੇਰਨਾ। ਸਮੈਲ ਨਾ ਆਵੇ।
ਆਹਾ ਨੀ ਮੇਰਿਆ ਰੱਬਾ।
ਮੱਝ ਤਦੇ ਨੀ ਦੁੱਧ ਆ ਗਈ ਫਸਾਇਆ ਦੰਦੋਂ ਮੇ ਆ ਗਈ ਆ। ਦੇਦਾ ਪੂਰਾ ਕੰਚਾ ਪੀਸ, दांत ਦੂੰਤ ਇਸਕੇ ਨਿਖਾਰਨੇ ਚਾਹੀਏ।
ਗੋਪੀ, ਇਹਨੂੰ ਇਹਨੂੰ ਕਾਹਤੇ ਏਦਾਂ ਕਰਦਾ ਇਹਨੂੰ?
ਇਹਨੂੰ ਲੈ ਕੇ ਜਾਣਾ ਗੁੱਡੀ ਦੇ।
ਕੀ ਕਰਨਾ ਇਹਨੂੰ? ਗੁੱਡੀ ਕਹਿੰਦਾ ਮਾਸੀ ਕਹ, ਮਾਸੀ ਜੀ ਕਹਦਾ
ਆ ਬੇਬੀ ਡਾਲ ਦੇ। ਆਓ ਮਾਸੀ ਜੀ, ਬੇਬੀ ਡਾਲ ਕੇ ਲੈ ਕੇ ਜਾਣਾ। ਇੱਧਰ ਆਓ ਜਾਨ, ਗੋਲ ਗੋਲ ਕਰੋ, ਗੋਲ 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 ਟਾਕ ਜਾਨ ਗੁਲ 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 ਆਚ ਨਾ ਨੱਕ ਛਣਕ ਦੇ ਨਰਕ
ਨਾ। ਓਏ ਆ ਕੁੱਤਾ ਨਾ ਹੋਵੇ ਤਾਂ ਵਾਹ ਗੰਦਿਆ, ਮੈਂ ਆ ਥੱਪੜ ਮਾਰੂ ਪੁੱਥੀ ਤੇ ਖਿੱਚ ਕੇ।
ਹਟ ਜਾ ਪਿੱਛੇ, ਤੇਰੇ ਤੇ ਵੀ ਪੈ ਸਕਦਾ। ਉਹ ਦੇ ਲਾ, ਇੱਧਰ ਦੇ ਲਾ, ਆਪਕੇ ਪੀਲੇ ਦਾੰਤ ਚਮਕਦੇ। ਪੀਲੇ ਦੰਦਾਂ 'ਚ ਕੀ ਫਸਿਆ ਦੇ ਲਾ, ਜਾਂ ਤਾਂ ਦੇ ਲਾ ਹੁਣ ਬੜਾਸਾ ਬੜੂਸਾ।
ਓਏ ਕਾਹਨੂੰ ਗੋਪੀ, ਕਾਹਨੂੰ ਤੂੰ?
ਉਹ ਇਹਨਾਂ ਦੇ ਉੱਪਰ ਦੰਦ ਕਿਉਂ ਨਹੀਂ ਹੈਗੇ?
ਬੇ ਮੈਂ ਚੱਲੀ, ਮੈਨੂੰ ਤਾਂ ਬਹੁਤ, ਮੈਂ ਤਾਂ ਦੁਖੀ ਹੋ ਜਾਂਦੀ।
ਕਿੱਥੇ ਚੱਲੀ ਤੂੰ? ਤੇ ਖੈ ਤੂੰ ਮਿੰਟ ਮਾਰਦੀ ਆ ਖੈਰਿਆਂ ਨੂੰ ਜਾਣ ਨੂੰ।
ਤੂੰ ਤਾਂ ਖੈਰ ਹੈ ਕਿ ਮੈਂ ਆਪਣੇ ਘਰ ਨੂੰ ਉੱਧਰ ਨੂੰ ਚੱਲੀ ਆ ਤੂੰ।
ਲੈ ਆ ਦੇਖੀ, ਇਹ ਆ ਹੋ ਗਿਆ। ਨੋਜੀ ਸਾਫ਼ ਕਰ ਬੇਟਾ, ਆ ਆ ਅੱਖਾਂ ਸਾਫ਼ ਕਰ ਪੂਰਾ ਐਨ ਸਿੰਘ ਬੇਂਗ ਇਹਦੇ ਪੂਰੇ ਲਿਸ਼ਕਾ ਕੇ ਜਾਣੇ। ਆ ਪਕੜ ਪਾ।
ਨਹੀਂ, ਇਹਨੂੰ ਕਾਹਦੇ ਨਾਲ ਲਿਜਾਣਾ?
ਓਏ ਯਾਰ ਲਿਜਾਣਾ ਕਿਸੇ ਗੱਲੋਂ ਨੀ।
ਉਹ ਇਹਨੂੰ ਕਿੱਦਾਂ ਲਿਜਾਣੀ?
ਇਹਦਾ ਬਰਸ ਸਾਂਭ ਕੇ ਰੱਖਣਾ, ਠੀਕ ਆ?
ਤੂੰ ਇਹ ਲਿਜਾਣੀ ਕਿੱਦਾਂ?
ਲੈ ਜਾਣੀ ਆ ਜਿੰਦਾ ਇਹਦੇ ਪਾਉਣਾ।
ਆ ਸੈਂਟ ਕਾਹਦੇ ਚੱਕ ਕੇ ਲਿਆਂਦੀ ਆ? ਮਾਰ
ਇੱਕ ਚੀਜ਼ ਹੋਰ ਲਿਆਂਦੀ ਆ,
ਕੀ? ਓਏ ਮੇਰੀ ਨੋ ਪਾਛ, ਓਏ ਮੇਰੀ ਨੋ ਪਾਛ, ਓਏ ਨੋ ਪਾਛ, ਮੈਨੇ ਮੰਨਿਆ।
ਇੱਧਰ ਦੇ। ਓ ਰੁਕ ਜਾ, ਓ ਰੁਕ ਜਾ, ਹੁਣ ਲਾਲਾ ਦੇ।
ਓਏ ਮੈਂ ਹੁਣ ਨਵੀਂ ਲਿਆਂਦੀ ਆ।
ਓ ਲੈ ਲੈ ਲਾਲਾ ਦੇ।
ਹਾਏ ਮੈਂ ਨਹੀਂ, ਮੈਨੂੰ ਸੌਂ ਲੱਗਿਆ, ਮੈਨੂੰ ਤਿੰਨ ਸੌ ਦੀ ਲਿਆਂਦੀ ਮੈਂ।
ਓ ਕੋਈ ਚੱਕਰ ਨਹੀਂ।
ਹਾਏ ਮੈਂ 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 ਹਾਏ ਮੈਂ ਲਾਉਣੀ ਨਹੀਂ ਹੁਣ, ਫੇਰ ਮੁੜ ਕੇ ਮੈਨੂੰ ਤਿੰਨ ਸੌ ਰੁਪਇਆ ਭਰਨਾ ਪੈਣਾ, ਮੈਂ ਤੈਨੂੰ ਹੁਣ ਦੱਸ ਦਿੱਤਾ।
ਕਿਹਨੇ ਦੇਣਾ ਤਿੰਨ ਸੌ?
ਤੈਂ ਮੈਂ ਜੇ ਹੈ ਨਾ ਤੂੰ ਮੈਂ
ਐਵੇਂ ਮੈਂ
ਉਰੇ
ਹਾਏ ਨਹੀਂ ਗੱਬੇ, ਮੇਰੀ ਨਾ ਬਾਲ ਚਾਹੀ, ਮੇਰੀ ਨਾ ਬਾਲ ਨਾ ਲਈ ਗੱਬੇ, ਮੈਂ ਤੇਰੇ ਮੈਂ ਤੈਨੂੰ ਹੋਰ ਦੇ ਦਿੰਦੀ ਆ। ਇਹ ਨਾ ਲਾਈ ਉਹਨੇ ਆਪਣੇ ਵਾਸਤੇ, ਉਹ ਲਾ ਦੇ ਦੇ।
ਇਹ ਵਧੀਆ
ਆ ਲੈ।
ਹਾਏ ਨਹੀਂ ਨਹੀਂ
ਵਾਲੀ ਆ ਦੀ ਉਹ।
ਪਹਿਲਾਂ ਤਾਂ ਮੇਰੇ ਚਪੇੜਾ ਮਾਰਿਆ ਨਹੀਂ ਆ
ਇਹ
ਨਹੀਂ ਮਾਰਦੀ, ਨਹੀਂ ਮਾਰ।
ਤੇ ਤੇਰਾ ਭਰਾ ਕੀ ਆ? ਕਹਿ ਮੇਰਾ ਭਰਾ ਬਾਂਟੜਿਆ ਕਹਿ।
ਰਾਮ ਦਿਆ ਪੰਟਰ ਹੋਊਗਾ ਤੂੰ, ਮੰਟਰ ਤੂੰ ਛੱਡ ਦੇ ਫੇ।
ਉਹ ਨਾਲ ਆਈ ਗੋਪੀ,
ਨਹੀਂ ਮੜੀਆ ਲਾ ਲਾ ਦੇ।
ਉਹ ਵੀ ਨਵੀਂ ਲਿਆਂਦੀ, ਸੌਂ ਲੱਗੇ ਮੈਨੂੰ, ਸੌਂ ਲੱਗੇ
ਓ ਉਹਦਾ ਦਿਲ ਕਰਦਾ ਹਾਰ ਸ਼ਿੰਗਾਰ ਲਾਉਣ ਨੂੰ, ਤੈਨੂੰ ਕੀ ਪਤਾ? ਆਹੋ ਤੁਹਾਡੇ ਸੂਲ ਜੂ ਹੋ ਗਿਆ। ਮੈਂ ਆਪਣੀ ਜਾਲ
ਮੈਂ ਨਵੀਂ ਲਿਆਂਦੀ, ਮੈਨੂੰ ਸੌਂ ਲੱਗੇ ਗੋਪੀ।
ਗੋਪੀ ਨਾਲ ਆਈ। ਇਹ
ਨਹੀਂ ਨਹੀਂ ਮੜੀ ਓਏ ਓਏ ਮੇਰੀ ਗੱਲ ਸੁਣ ਲਾ, ਤੇਰਾ ਮਤਲਬ ਕੀ ਆ ਇੱਥੇ ਮਾਰਨ ਨੂੰ?
ਮੰਨਦਾ ਮੰਨਦਾ ਕਾਹਤੇ ਨਹੀਂ? ਮੰਨਦਾ ਕਾਹਤੇ ਨਹੀਂ? ਮੰਨਦਾ ਕਾਹਤੇ? ਨਵੀਂ ਲਿਆਂਦੀ ਇਹ ਤਿੰਨ ਸੌ ਦੀ ਲਿਆਂਦੀ ਆ।
ਉਹ ਤਿੰਨ ਸੌ ਭਾਵੇਂ ਚਾਰ ਸੌ ਦੀ, ਉਹਦੇ ਨਾਲ ਨੌ ਪਾਸ ਚੰਗੀ ਆ।
ਹੈਂ, ਤੂੰ ਲਿਆ ਫੇ ਹਰਾਮ ਕਾ ਕੰਜਰ ਕੁੱਤਾ ਕਮੀਨਾ।
ਆਪਣੀਆਂ ਰੰਨਾਂ ਲੈ ਲਿਆਈ।
ਹਾਏ ਹੁਣ ਸੈਂਟ ਪਾਈ ਜਾ ਤੇਰੀ ਆ, ਉਹ ਤੇ ਕੱਢ ਦਿੱਤੀ ਵਿੱਚੋਂ ਟਿੱਪੀ ਜੀ।
ਟੁੱਟ ਟੁੱਟ ਖਰਾ ਨਾ ਬਣ ਬੌਸ ਦਾ।
ਹਾਏ ਬਾਹਰ ਲਾ। ਆ ਦੇਖੋ ਹੈ ਪੁੱਠੇ ਕੰਮ ਹੈ ਇਹਦੇ, ਕਿਹੜੇ ਕੰਮ ਪੁੱਠੇ। ਲੈ ਹਾਏ ਮੈਨੂੰ ਵੀ ਸਾਹ ਚੜ ਗਿਆ।
ਦੇਖੀ ਪੰਜ ਸੱਤ ਕੱਟੇ ਇਹਦੇ ਤੇ ਮਰਦੇ ਆ ਕੋਲ ਦੀ ਜਦੋਂ ਲੰਘਣਾ।
ਫਿੱਟੇ ਮੂੰਹ ਤੇਰੇ।
ਜੇ ਕਹੇ ਕੱਟੇ ਵਾਲ ਦੇਖਿਆ ਜਾਨੋਂ ਮਾਰ ਦੂ, ਜਿੰਨਾ ਮੈਨੂੰ ਤੇ ਟਾਮਾ ਜਾਂ ਮੈਂ ਤੇਰੇ ਤੇ ਫਿੱਟ ਕਰਨ ਨੂੰ ਲੱਗਾ। ਜੇ ਕਹੇ ਕੱਟੇ ਵਾਲ ਦੇਖਿਆ ਫੇਰ ਲਈ।
ਇਹਨੂੰ ਛਾਵੇਂ ਬੰਨ੍ਹ ਧੁੱਪ ਇੱਥੇ ਸਾਰੀ ਦਿਹਾੜੀ।
ਓ ਸੌਰੀ ਜਾਨ, ਆਓ ਸ਼ਾਮੇ ਆਓ।
ਉਹ ਉੱਥੇ ਬੰਨੀ, ਉਹ ਉਹ ਉੱਥੇ ਬੰਨ ਦੇ।
ਕਿੱਥੇ ਆਜੋ ਜਾਨ, ਸਾਈਡ ਹੋ ਜਾ। ਏਦਾਂ ਦੀ ਪੈਰ ਵੀ ਮਾਰਦੀ ਦਿੰਦੀ ਹੁੰਦੀ ਆ ਕੀ ਉਹ?
ਵੇ ਕੰਮ ਬਹੁਤ ਪੁੱਠੇ ਕਰਦਾ ਮੈਂ।
ਓ ਯਾਰ ਤੇ ਕੰਮ ਉਹ ਹੁੰਦੇ ਆ ਮੇਰੇ ਕੋਲ ਜਿਹੜੇ ਜੱਗੋਂ ਬਾਹਰੇ ਹੁੰਦੇ ਆ। ਤੁਸੀਂ ਕਦੀ ਕਦੇ ਸੁਪਨੇ 'ਚ ਵੀ ਨੀ ਤੁਹਾਡੇ ਖਾਨਦਾਨ ਨੇ ਸੋਚੇ ਹੋਣੇ।
ਅਸੀਂ ਕਾਹਨੂੰ ਸੋਚੀਏ ਪਸ਼ੂਆਂ ਦੇ ਵ- ਆਹ ਕਰੀਏ, ਬੁਰਸ਼ ਕਰੀਏ।
ਆਪਣੇ ਸੋਚਿਆ ਕਦੀ ਤੁਹਾਡੇ ਟੱਬਰ 'ਚ ਕਿਸੇ ਨੇ ਆਪ ਬੁਰਸ਼ ਕੀਤਾ?
ਤੁਸੀਂ ਕਿੱਦਾਂ ਦੇਖਦੀ ਆ? ਤੁਸੀਂ ਨਹੀਂ ਕਦੀ ਬੁਰਜ ਕੀਤਾ?
ਸੋਚਿਆ
ਨਹੀਂ, ਇਹਨਾਂ ਨੇ ਵੀ ਕਰਾਉਂਦੇ ਆ। ਜਾ ਲੈ ਗਿਆ ਇਹਨਾਂ ਦਾ ਬੱਕਰਾ ਬੱਕਰਾ ਬੁਰਸ਼।
ਮੈਂ ਥੱਪੜ ਬਹੁਤ ਮਾਰਨਾ, ਬਹੁਤ ਮਹਿੰਗੀ ਕਾਲਗੇਟ ਲਿਆਂਦੀ ਮੈਂ ਤੇ
ਲੋ ਕਦੇ ਮੈਂ ਕਹਿੰਦਾ ਇੰਗਲੈਂਡ ਵਾਲੀ ਰਾਣੀ ਦੀ ਕੋਲਗੇਟ ਆ ਇਹ ਨਾ, ਉਹ ਵਰਤਦੀ ਹੁੰਦੀ, ਮਿਊਜ਼ੀਅਮ 'ਚ ਲੱਗੀ ਆ ਇਹ।
ਇਹ ਕਾਲਗੇਟ ਤਾਂ ਤੂੰ ਲਾ ਕੇ ਪਸ਼ੂ ਨੂੰ ਕਰਦਾ ਨਹੀਂ, ਪਸ਼ੂ ਕੌਣ ਕਰਦਾ ਹੁੰਦਾ ਫਰਸ਼?
ਉਹ ਵਰਤ। ਅੱਛਾ ਤੁਸੀਂ ਬੰਦੇ ਹੀ ਆ, ਤੁਸੀਂ ਬ- ਪਸ਼ੂਆਂ ਨੂੰ ਪਸ਼ੂ ਤੁਸੀਂ ਬਣਾਇਆ।
ਤੇ ਤੂੰ ਬੰਦੇ ਬਣਾ ਲਾ ਫੇ,
ਜੇ ਤੁਹਾਨੂੰ ਬੰਨ ਕੇ ਰੱਖਦੇ ਫੇਰ।
ਤੇ ਤੂੰ ਫੇ ਬਣ ਬਣਾ ਲਾ।
ਨਹੀਂ ਨਹੀਂ, ਲਿਆਓ ਬਈ।
ਪੀ ਲਿਆ।
ਮੈਂ ਡਾਕਟਰ ਆ।
ਚੱਲ ਯਾਰ, ਮੂੰਹ ਅੱਡਿਆ।
ਮੈਂ ਉਹ ਦਿਨਾ ਪਤਿਆਉਣਾ ਪੈਂਦਾ। ਉੱਪਰ ਨੂੰ ਫੇਸ ਕਰੋ ਮਾੜਾ ਜਿਹਾ।
ਲੈ, ਇਹ ਦੇਣੀ ਦੇ ਲਈ। ਮੰਨ ਜਾਊ ਮਨੇ ਜੇ ਤੂੰ ਇਹਨੂੰ ਇਹ ਦਵਾਈ ਪਿਲਾਤੀ।
ਓ ਯਾਰ, ਉਹ ਚੱਲ ਯਾਰ, ਐਵੇਂ ਜਨਾਨੀਆਂ ਨਾਲੋਂ ਵੀ ਭੈੜਾ। ਚੱਲ।
ਘੰਟਾ ਦਾ ਇਹਨੇ ਆ ਕੁਛ ਕਰਨੇ ਨੀ ਲਾ ਲੈਣਾ। ਲੈ ਤੇ ਲਾਦਾ ਗੋਪੀ ਦਵਾਈ ਦੇ ਦੂਗਾ ਇਹ।
ਸਾਲਾ ਨਵੀਆਂ ਚਪਲਾਂ।
ਟਿਸ਼ੂ ਪੇਪਰ ਲਿਆਈ, ਗੋਹਾ ਲੱਗ ਗਿਆ। ਟਿਸ਼ੂ ਪੇਪਰ ਲੱਗ ਗਿਆ, ਗੋਹਾ ਲੱਗ ਗਿਆ।
ਓ ਯਾਰ ਦੇ ਦੇ ਯਾਰ, ਕੱਟੀ ਡਰ ਜਾਣੀ ਆ।
ਉਹ ਯਾਰ ਦੇ ਦਿੰਦਾ, ਮੇਰਾ ਗੋਹਾ ਲੱਗ ਗਿਆ ਯਾਰ।
ਓ ਯਾਰ
ਇਹ ਤਾਂ ਹੁਣ ਲੱਗਣਾ ਹੀ ਆ।
ਇੱਕ ਮਿੰਟ ਮੈਡਮ,
ਆਮਾ ਕੱਟੀ ਡਰ ਜਾਣੀ ਯਾਰ, ਆ ਕੀ ਐਵੇਂ ਆ ਜਨਾਨੀ ਜਿਹੀ।
ਕੱਟੀ ਡਾਨੇ ਨੂੰ ਮੈਂ ਭੂਤ ਆ।
ਚੱਲ।
ਦੇਖੇ ਦੰਨਾ ਲੈ ਤਾਂ ਮੁੱਛਾਂ ਹੀ ਨਹੀਂ ਪਹਿਲਾਂ ਤਾਂ ਸੂਤ ਆਉਂਦੀਆਂ ਦੀਆਂ।
ਉਹ ਅਗਲੀ ਨੂੰ ਸੋਹਣਾ ਲੱਗੂਗਾ ਤਾਂ ਦਵਾਈ ਲਊਗੀ।
ਲੈ ਦਵਾ ਲਾ ਦਵਾਈ।
ਓ ਚੱਲ ਯਾਰ, ਚੱਲ ਦੇ
ਉਹ ਯਾਰ ਚੱਲਾ ਆ ਵੀਰੇ, ਚੱਲਾ ਆ।
ਮੰਨ ਗੋਪੀ ਤੂੰ ਦੇ।
ਦੇ।
ਉੱਪਰ ਨੂੰ ਫੇਸ ਕਰਨਾ
ਮੈਂ ਕਰਾ ਲਾ ਫੇਸ ਉੱਪਰ ਨੂੰ।
ਯਾਰ।
ਚੱਲ ਯਾਰ, ਦੇ ਦਾ ਇਹ ਜਾਂ ਜਾਨੂ।
ਉਹ ਯਾਰ ਦੇ ਦਿੰਨਾ ਯਾਰ, ਤੂੰ ਲੈਣ ਨੂੰ ਤਿਆਰ ਹੋਈ ਆ ਨਾਲ ਦੀ।
ਇਹਨੂੰ ਨਹੀਂ ਦੇਣੀ, ਗਰਮ ਆ ਇਹ।
ਇਹਨੂੰ ਨਹੀਂ ਦੇਣੀ, ਉਹਨੂੰ ਦੇ ਯਾਰ। ਚੱਲ।
ਦਵਾ ਲਾ ਇੱਥੋਂ।
ਏ ਇੱਧਰ ਨੂੰ ਆ ਜਾ, ਮੇਰੀ ਬੇਇੱਜ਼ਤੀ ਹੁੰਦੀ ਆ। ਉਦਾਂ ਤੁਸੀਂ ਹਰ ਟਾਈਮ ਮੈਨੂੰ ਛੇੜਦੇ ਰਹਿੰਦੇ ਆ। ਇੱਧਰ ਆਓ, ਇੱਧਰ ਆਓ। ਜਾਨ, ਜਾਨੋ, ਓ ਜਾਨ, ਓ ਮਾਈ ਗॉड।
ਚੱਲ ਖੋਲ ਮੂੰਹ, ਮੂੰਹ ਖੋਲ।
ਮੈਂ ਦੇ ਲੈ, ਦੇ ਲੈ।
ਗੋਪੀ ਛੱਡ ਦੇ, ਤੂੰ ਹੱਥ ਕੱਢ ਗੋਪੀ ਤੇਰੇ।
ਦਊ ਗਈ, ਦਊ ਗਈ ਹੱਥ ਦੋ।
ਦੇਣੀ ਉਹਦਾ ਜਿਹੜਾ ਸਾਲਿਆ ਉਹ ਸੂਪੇ ਹੀ।
Excuse me.
ਲੈ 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 ਦਵਾ ਲਾ ਦਵਾਈ ਇੱਥੋਂ।
ਯੈਸ, ਹੁਣੇ ਸੂ ਪਾਣੀ ਆ ਯਾਰ ਬਿੰਨਾ।
ਚੱਲ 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 ਚੱਲ।
ਇੱਧਰ ਆਓ ਜਾਨ। ਹੁਣ ਮੈਨੂੰ ਹੁਣ ਮੈਨੂੰ ਵੀ ਗੁੱਸਾ ਆ ਗਿਆ ਜਾਨ
ਜੀਭ ਫੜੀ ਦੀ ਹੁੰਦੀ ਆ।
ਮੈਂ
ਤੁਹਾਡੇ ਤੇ।
ਲੈ ਡਰ ਗਈ ਉਹ ਵਿਚਾਰੀ।
ਲੈ ਲਾ, ਅੱਧੀ ਤਾਂ ਡਰਾਤੀ ਆ ਯਾਰ।
ਗੋਪੀ ਇਹਨੂੰ ਨਹੀਂ ਪਤਾ, ਜਿਹਨੇ ਨਹੀਂ ਕਦੀ ਦਿੱਤੀ ਉਹਨੂੰ ਨਹੀਂ ਪਤਾ ਹੁੰਦਾ।
ਚੱਲ ਦੇ। ਓ ਯਾਰ ਦੇ।
ਇਹ ਮੈਨੂੰ ਪਤਾ ਉਹ ਰੋਕਦਾ,
ਉਹ ਲਿਆ ਦੇ, ਬੁਰਸ਼ ਕਰੀਏ ਅੰਮਾ, ਜਾ ਲੈ ਕੇ ਆ ਬੁਰਸ਼।
ਉਹ ਰੋਕ ਲਾ ਹਲੇ ਬੁਰਸ਼।
ਉਹ ਹਾਲਿਆ ਉਹਨੇ ਗੋਹਾ ਕਰਤਾ।
ਲੈ ਦੇ।
ਲੈ ਨਾ
ਉਹਨੂੰ ਫੇਸ ਕਰ ਲਾ।
ਗੋਪੀ ਇਹਨੂੰ ਨਹੀਂ ਦੇਣੀ ਆਉਂਦੀ ਕਿ ਕੰਮ।
ਆ
ਦਊ ਗਈ ਯਾਰ, ਯਾਰ ਇੱਕ
ਹਾਂ ਨਹੀਂ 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 ਤੈਨੂੰ ਨਹੀਂ ਗੋਪੀ ਨਹੀਂ, ਇਹਨੂੰ ਤੋਂ ਨਹੀਂ ਦਵਾਉਣੀ।
ਦਊਗਾ, ਦਊਗਾ, ਕਦੋਂ ਦਊਗਾ?
ਤੈਨੂੰ ਪਤਾ ਤੂੰ ਹਿਸਾਬ ਨਾਲ ਦਿੰਦਾ, ਇਹ ਸਭ ਪਤਾ ਸਾਹ ਨਾਲੀ ਚ ਚਲ ਜਾਂਦੀ ਹੈ, ਬਹੁਤ ਡਰ ਵਾ।
ਕਰ ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ ਜਾਓ, ਥੋੜਾ ਦੂਰ ਹੋ ਜਾਓ।
ਹਿਸਾਬ ਨਾਲ ਦੇਣੀ ਪੈਂਦੀ ਆ।
ਹੁਣ ਮੈਨੂੰ ਇਹਨੇ ਗੁੱਸਾ ਚੜਾ।
ਮੈਂ ਲੈ ਉਹਨੂੰ ਡਰਾਈ ਜਾਂਦਾ ਆ ਝੋਟੀ ਨੂੰ ਮੈਂ।
ਓਏ ਉਹ ਏਦਾਂ ਥੋੜੀ ਦੇਣੀ ਆ ਯਾਰ।
ਗੋਪੀ
ਓ ਯਾਰ ਖੜਤਾ ਯਾ, ਓ ਯਾਰ ਇੱਕ ਮਿੰਟ, ਕੋਈ ਆਖਰ ਆ ਗਈ ਆ ਕਿਤੇ
ਕਿੰਨਾ
ਜੇ ਜੇ ਕਹਿੰਦੇ ਕਹਿੰਦੇ ਹੁੰਦੇ ਹਨਾ, ਜੇ ਜੰਜੇ ਚੜੇ ਨਹੀਂ ਚੜਦੇ ਤਾਂ ਦੇਖੇ ਹੀ ਆ।
ਚੱਲਾ ਕੋਈ ਰਸਤੇ ਬਿਨਾ।
ਜੇ ਕਿਸੇ ਨੂੰ ਤੂੰ ਦਵਾਈ ਨਹੀਂ ਪਿਲਾਈ, ਪਸ਼ੂ ਨੂੰ ਤੂੰ ਦਵਾਈ ਪਿਲਾਉਂਦੇ ਤਾਂ ਦੇਖੇ ਹੋਈ ਆ, ਤਾਂ ਫਿਰ ਤੈਨੂੰ ਅਹ, ਚੱਜ ਕਾਹਦੇ ਨਹੀਂ ਹੈਗਾ?
ਹਾਂ, ਉਹ ਪਲਾਉਣ ਲਾ।
ਉਹਦੀ ਬੁੱਥੀ ਫੜ ਤਾਂ ਨੂੰ ਚੱਕ ਨਾਲ ਪਾ ਦੇ।
ਇਹ ਇਸ਼ਾਰੇ ਕਰ ਕਰਦੀ ਆ ਨਾਲ ਨਾਲ ਪਲਾਉਣ ਲੱਗਾ। ਆ ਦੇਖੀ, ਹੈਲੋ।
ਇਹ ਪਤਾ ਕਿੱਦਾਂ ਕਰਦਾ? ਇੱਕ ਆਪਣੇ ਡਾਕਟਰ ਨਹੀਂ ਆਉਂਦਾ ਹੁੰਦਾ
ਉਹ ਯਾਰ ਉਹ ਛੱਡ ਯਾਰ, ਤੂੰ ਦਵਾ ਦੇ ਯਾਰ, ਤੁਸੀਂ ਵੀ ਇੱਕ ਹਫ਼ਤਾ ਲੈ ਕੇ ਬਹਿ ਜਾਂਦੀ ਆ।
ਲੈ ਲੈ ਫਿਰ, ਲੈ ਲੈ ਉਹਦੀ ਦਵਾਈ ਦਿੱਤੀ।
ਤੇਰਾ ਤਾਂ ਉਹ ਹਿਸਾਬ ਆ, ਮੇਰਾ ਭਰਾ ਪੰਜ ਸੱਤ ਪਸ਼ੂ ਕੱਲੇ ਨੇ ਰੱਖੇ ਹੁੰਦੇ ਸੀ, ਨਾਲ ਕਿੱਥੇ ਆ?
ਮੈਂ ਚੱਲੀ ਆ ਨਾਲ ਉਹ ਪਈ।
ਨਾਲ ਵਾਲਾ ਪਰੇ ਪਈ ਆ। ਓਏ ਆਇਆ ਮੇਰਾ ਭਰਾ, ਕਿੱਥੇ ਆ?
ਹੌਲੀ ਹੌਲੀ ਪੁੱਤ, ਹੌਲੀ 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 ਹੌਲੀ।
ਹੌਲੀ।
ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ।
ਉਹ ਵੀ ਕੰਮ ਜਿਹੜਾ ਇਹਨੇ ਕਰ ਲਿਆ। ਲਿਆ ਲਿਆ ਹੋਰ ਲਿਆ
ਵਧਾਈਆਂ ਵਧਾਈਆਂ ਵੇ ਮੁੰਡਿਆ ਤੈਨੂੰ, ਬੱਲੇ ਤੇਰੇ ਸ਼ਾਬਾਸ਼ ਏ।
ਲਿਆ ਲਿਆ।
ਤੈਨੂੰ ਤਾਂ ਇੱਕ ਨਾਮ ਦਾ ਟਿੱਕਾ ਮਿਲਣਾ ਚਾਹੀਦਾ। ਫੁੱਲ ਪਾਉਂਦਾ।
ਉਹ ਉਹ ਚੱਲ ਯਾਰ, ਦੇ ਯਾਰ, ਗੱਲਾਂ ਵਾਲੀ ਤੂੰ ਆ।
ਉਹ ਫੜਾ ਮੈਂ ਫੜਾਵਾਂ।
ਉਹ ਨਾਲ ਦੇ ਲੈ ਯਾਰ, ਉਹ ਦੇ ਲੈ ਯਾਰ, ਉਹ ਨਾਲ
ਮੇਰਾ ਤਾਂ ਕੰਮ ਕਰ ਗਿਆ ਤਾਂ ਬਹਾਦਰੀ ਦਾ ਕੰਮ ਕਰ ਗਿਆ ਮੁੰਡਾ।
ਆ ਲੈ ਫੜ,
ਲੈ ਹੁਣ ਤਾਂ ਘੁੱਟ ਕੇ ਹੀ ਆ, ਉਹਨੂੰ ਕਹੀ ਤਾਂ ਘੁੱਟ ਕੇ ਹੀ ਆ ਹੁਣ ਤਾਂ। ਲੈ ਲੈ ਵੀ ਪੁੱਤ,
ਆ ਫੜ ਯਾਰ, ਲਿਆ ਫੜਾ ਯਾਰ।
ਹੌਲੀ ਹੌਲੀ ਹੌਲੀ। ਵਾਹਿਗੁਰੂ।
ਲਓ ਜੀ, ਕਹਿੰਦਾ ਸੀਗਾ ਮਾੜਾ ਜਿਹਾ ਹੋ ਹੀ ਜਾਂਦਾ, ਕੋਈ ਗੱਲ ਨਹੀਂ। ਰੀਸਾਂ ਤਾਂ ਕਰਨੀਆਂ ਹੀ ਸੀਗੀਆਂ।
ट्रिगर पर उंगली रखने वाला हर कोई शूटर नहीं होता।
ਸ਼ੂਟਰ ਨਹੀਂ ਹੁੰਦਾ ਤੇ ਉਹ ਟੈਂਕੀ ਭਰ ਕੇ ਪਾਣੀ ਪਿਲਾ ਪਸ਼ੂਆਂ ਨੂੰ, ਡਰਾਮਾ ਕਰੀ ਜਾਂਦੇ ਆ।
ਮੱਝ ਮੱਝ ਨੂੰ ਦਵਾ ਦੇਣ ਵਾਲਾ ਹਰ ਕੋਈ ਗੋਪੀ ਨਹੀਂ ਹੁੰਦਾ, ਠੀਕ ਹੈ? ਹਰ ਕੋਈ ਨਹੀਂ ਦੇ ਸਕਦਾ। ਲਿਆ ਉਹ ਪਿਚਕਾਰੀ ਜੇ ਇੱਕ, ਉਹ ਵੀ ਇਹਦੇ ਪਾ ਅੰਦਰ ਲਿਆ। ਇਹ ਕਿਹੜੀ ਗੱਲ ਆ?
ਪਹਿਲਾਂ ਦੋ ਆ ਮੋਟਰ ਚੱਲੀ ਜਾਂਦੀ ਆ।
ਫਿਲਟਰ ਕਰ ਲਾਇਆ ਤੇ
ਉਹ ਲਿਆ, ਬੰਦ ਕਰ ਦੇ ਮੋਟਰ।
ਲੈ ਤਾਂ
ਉਹ ਜਿਆਦੇ ਖਰਾ ਵੀ ਬੰਦਾ ਬਣ ਜਾਂਦਾ ਹੁੰਦਾ ਕਿਤੇ ਕਿਤੇ।
ਜਿਹੜੇ ਖਰੇ ਬਣਦੇ ਏਦਾਂ ਹੁੰਦੇ।
ਗੋਪੀ ਇੰਨਾ ਨਾ ਬਣ।
ਮੈਂ ਇੰਨਾ ਹੈਗਾ, ਆ ਲੈ ਫੜਾ ਚਾ ਪਾ ਦੇ। ਮਾੜੀ ਨੀਤ, ਬਸ ਬਸ,
ਦੇਖ ਮੈਨੂੰ ਮਾੜੀ ਨੀਤ ਕਾਹਤੇ ਕਹਿੰਦਾ ਆ? ਆ ਫੋੜਾ ਦੇ ਲਾ ਤੇਰੀਆਂ ਗਿੱਟਿਆਂ 'ਚ ਸੇਕੋ।
ਉਹ ਟਾਈਮ ਗਿਆ।
ਲੈ ਏਦਾਂ ਕਹਿ ਦਿੰਦਾ, ਜਦ ਖਾ ਲਾਂਦਾ ਫਿਰ ਚੁੱਪ ਕਰਕੇ ਬਹਿ ਜਾਂਦਾ।
ਐਵੇਂ ਚੁੱਪ ਕਰਕੇ ਬਹਿ ਜਾਂਦਾ।
ਚੱਲ ਬਸ।
ਇਹ ਤਾਂ ਅਸੀਂ ਤੇਰੇ ਭਰਾ ਕਰਕੇ ਕਲੇਸ਼ ਨਹੀਂ ਪਾਉਣਾ ਚਾਹੁੰਦੇ।
ਕੱਟੀ ਨੇ ਪੀਤਾ ਨੀ ਪਾਣੀ,
ਇਹ ਕੀ ਲਾਉਂਦੇ ਆ ਤੁਸੀਂ ਇਹਨੂੰ?
ਵੈਸੇ ਹੀ ਆ, ਹੋਰ ਕੀ ਆ।
ਐਵੇਂ ਸ਼ਾਇਦ ਆ ਖੱਟਾ ਜਿਹਾ ਸਵਾਦ ਆਇਆ। ਆ
ਇਹ
ਸਾਰੇ ਨੇ ਡਰਾਤੀ ਇਦਾਂ ਦੀ ਸਾਡੇ ਲੱਤ ਤੋੜ ਦਿੰਦੀ ਹੁੰਦੀ ਆ।
ਹੂੰ
ਅਰੇ ਸਾਰੇ ਡਰਾ ਕੇ ਰੱਖ ਦਿੱਤੇ ਅੱਡ। ਓਏ ਤੇਰੀ ਅੰਮਾ ਕਰ ਹੰਗੜ। ਬਸ ਇਹ ਇਤਨਾ ਕੰਮ ਹੈ।
ਇਤਨਾ ਪਿਆਰ ਕਿਸੀ ਪੇ ਪਹਿਲੀ ਵਾਰ ਆਇਆ ਹੈ।
ਪਾਣੀ ਪਿਲਾ ਲੈ, ਮੋਟਰ ਕੱਲੀ ਜਾਂਦੀ ਤੇਰੀ ਮਾਂ।
ਮੌਸਮ ਮਾਂ ਨੂੰ ਬੰਦ ਕਰੋ। ਇਤਨਾ ਪਿਆਰ ਤੂੰ ਮੇਰਾ, ਮੈਨੂੰ ਕਦੇ ਪਿਆਰ ਕਰਨੇ ਹੀ ਨਾ ਦੇ। ਇਤਨਾ ਪਿਆਰ ਕਿਸੀ ਪੇ ਪਹਿਲੀ ਵਾਰ ਆਇਆ ਹੈ।
ਉਹ ਦੇ ਲਾ ਮਨੀ ਕਿਹੜੇ ਚੱਜ ਕਰਦਾ।
ਸਾਹ ਲੈ ਲਾ ਮੰਜੇ ਤੇ ਜਾ ਕੇ, ਸਾਹ ਚੜਿਆ। ਉਹ ਯਾਰ, ਕਾਬੂ ਨਹੀਂ ਸੀ ਆਉਂਦੀ। ਮੇਰੀ ਗੱਲ ਸੁਣ ਲੈ ਯਾਰ, ਮੇਰੀ ਗੱਲ ਸੁਣ ਲੈ ਸਵੀਟ ਹਾਰਟ, ਸਾਲਾ ਦੁੱਖ ਵੇਲੇ ਮੇਰੇ ਤੂੰ ਹੀ ਨਾਲ ਖੜਦੀ ਆ। ਤੈਨੂੰ ਪਤਾ ਹੁਣ ਤੇ ਸੂ ਪੈਣਾ ਆ, ਮੈਨੂੰ ਬੋਲੀ ਨਾਲ ਤਗੜਾ ਕਰਨਾ ਖਿਲਾ ਕੇ, ਠੀਕ ਆ? ਪਾਪਾ ਨੂੰ ਕੱਟੀ ਚਾਹੀਦੀ ਆ ਯਾਰ, ਕੱਟਾ ਵੀ ਚੱਲੂ, ਕੋਈ ਚੱਕਰ ਨਹੀਂ, ਮੈਂ ਮਤ ਭੇਦ ਨਹੀਂ ਕਰਦਾ ਹੈਗਾ।
ਨਹੀਂ, ਕੱਟੀ ਚਾਹੀਦੀ ਆ ਕੱਟੀ।
ਉਹ ਕੀ? ਅੱਛਾ, ਕੱਟੀ ਚਾਹੀਦੀ, ਕੱਟੀ ਚਾਹੀਦੀ ਆ ਕਹਿੰਦੇ। ਦਾਪੜਾ ਦੁਪੜਾ ਲਿਆਇਓ ਆਪਣੇ ਘਰਦਿਆਂ ਨੂੰ ਕਹਦੇ।
ਮੋਟਰ ਚੱਲੀ ਜਾਂਦੀ ਪਾਣੀ।
ਮੋਟਰ ਬੰਦ ਕਰ। ਪਾਣੀ ਕਹਿੰਦੇ ਪੀਣਾ? ਕਿਸੇ ਨੇ ਵੀ ਨਹੀਂ ਪੀਣਾ, ਪੀਂਦੀਆਂ ਨਹੀਂ ਠੰਡਾ। ਇਰੀਟੇਟ ਨਾ ਕਰਿਆ ਕਰ, ਚੁੱਪ ਕਰਕੇ ਦਵਾ ਲੈ ਲਿਆ ਕਰ ਸੋਹਣੀਏ। ਮੈਂ ਤੇਰੇ ਲਈ ਦੇਖ, ਤੇਰੇ ਲਈ ਦੇਖ, ਮੈਂ ਦਾਬੜਾ ਲਿਆਉਂਦਾ ਵਿੱਚ ਦਵਾ ਦਬੂ ਜੀ, ਵਧੀਆ ਜੀ ਚੀਜ਼ ਪਾ ਕੇ। ਆਹ ਸਾਲੀ ਜਲਦੀ ਆ ਤੇਰੇ ਮੇਰੇ ਪਿਆਰ ਤੋਂ। ਵਾਚ ਕਰਿਆ ਕਰ ਮੇਰਾ, ਮੈਨੂੰ ਦੱਸ ਦੇ, ਤੈਨੂੰ ਮੈਂ ਲਿਆ ਦਿੰਦਾ। ਓਹੋ, ਆ ਟੋਲਟ ਤੂੰ ਕੀਤੀ ਹੈ? ਗੋਹਾ ਹੈ ਇਹ, ਉਹਦਾ ਇੰਗਲਿਸ਼ ਚ ਟੋਲਟ ਕਹਿ ਦਿੰਦੇ ਆ।
ਇੰਡੋਬਰੋ ਨਸਲ ਹੈ ਭਾਜੀ, ਇੰਡੋਬਰੋ, ਇੰਡੋਬਰੋ।
ਕਿਹੜੀ ਹੈ ਇਹ ਨਸਲ ਹੈ? ਰੀਚਾਰਜ ਕਰਾਉਣਾ ਹੁੰਦਾ। ਚੱਲ ਚੱਲ ਪਹਿਲਵਾਨ ਦਾ
ਲਾਲ ਦੀ ਬਣਾ ਦੀ ਮਾੜੀ ਜਿਹੀ ਵੀਡੀਓ ਲਾਲ ਦੀ ਆ ਗਈ।
ਤੂੰ ਤੂੰ ਪਹਿਲਾਂ ਆ ਦੱਸ।
ਭਾਜੀ ਕਿੱਦਾਂ ਇਹ? ਭਾਜੀ ਆ ਪੂਛਾਂ ਕਰ ਖਿੱਚੀਆਂ ਯਾਰ ਇਹਨਾਂ ਦੀਆਂ।
ਇਹ ਖਿੱਚੀਆਂ ਨਹੀਂ, ਇਹ ਨਸਲ ਆ ਭਾਜੀ,
ਖਿੱਚਿਆ ਨਹੀਂ ਇਹ ਨਸਲ ਯਾਰ ਇਦਾਂ ਦੀ ਆ।
ਅੱਛਾ ਜੀ।
ਵਿੱਚ ਨਸਲ ਆ, ਦੋ ਨਸਲਾਂ ਆ।
ਰਮੋਂਡਿੰਗ ਕਰਾਉਣ ਗਏ ਸੀਗੇ, ਉਹਨੀ ਚੈਮਟਾ ਇਹਨਾਂ ਦੇ ਜ਼ਿਆਦੇ ਤੇਜ਼ ਲਾਤਾ।
ਲੈ ਜਾਂਦੇ ਭਾਈ, ਜਿੰਨੇ ਖਾਣੋਗੇ ਲੈ ਜਾਣੇ।
ਨਹੀਂ ਫੇਰ ਵੀ ਦੱਸੋ।
ਫੜਨ ਦਾ ਬਾਈ ਇਹਨੇ ਸਾਰਿਆਂ ਨੂੰ ਗੱਫਾ ਪਾ ਦੇਣਾ, ਫੜਨ ਦੀ ਨਾ ਗੱਲ ਕਰ।
ਮੁਰਗੀ ਨਹੀਂ ਭਾਜੀ ਇਹਨਾਂ ਚੋਂ, ਮੁਰਗੀ ਤੇ ਇੱਕ ਦੋ ਕਰਾਉਣੀ ਆ। ਮੁਰਗੀਆਂ ਵਿਕ ਗਈਆਂ ਸਾਰੀਆਂ, ਮੁਰਗੀਆਂ ਵਿਕ ਗਈਆਂ।
ਸਾਰੇ ਮੁਰਗੇ ਹੀ ਆ, ਮੁਰਗੇ ਹੀ ਆ ਸਾਰੇ ਰੱਖੇ।
ਮੁਰਗੀਆਂ ਮੁਰਗੇ ਵੀ ਉੱਧਰ ਲੈ ਕੇ ਗਏ ਕਾਫੀ, ਮੁਰਗੇ ਵਿੱਚੋਂ ਵੇਚਤੇ ਪੰਦਰਾਂ ਵੀਹ।
ਦੇ ਦਿੱਤੇ ਬਾਈ, ਸਾਰੇ ਕੰਮ ਚੱਕ ਸਟਿਆ।
ਨਹੀਂ, ਮੁਰਗੀਆਂ ਤਾਂ ਸਾਡੇ ਕੋਲ ਵਾਧੂ ਆ।
ਹਾਂ ਬਸ।
ਨਹੀਂ ਖਾਣੇ ਲੈ ਕੇ ਜਾਣੇ ਕਿ
ਨਹੀਂ, ਸਾਰੇ ਮੁਰਗੇ ਹੀ ਆ।
ਨਹੀਂ ਨਹੀਂ, ਰੱਖਣੇ ਆ ਭਾਜੀ।
ਮੁਰਗੀਆਂ ਛੱਡਣੇ?
ਨਹੀਂ ਨਹੀਂ, ਸਾਰੇ ਆਲੂ ਪਿਆਜ਼ ਆ ਜਿਹੜੇ ਖਾਣ ਨੂੰ ਲਿਆਣੇ, ਅਗਲੇ
ਨਹੀਂ, ਫੇਰ ਸਹੀ ਆ ਭਾਜੀ।
ਰੱਖੇ ਆ।
ਰੱਖਿਆ ਨਿੱਕੇ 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 ਨਿਆਣੇ ਆ ਅਗਲੇ ਦੇ।
ਮੁਰਗੀਆਂ ਕਿੰਨੀਆਂ ਭਾਜੀ? ਮੁਰਗੀਆਂ ਕਿੰਨੀਆਂ ਸਾਡੇ ਕੋਲ?
ਤੂੰ ਇੱਕ ਮੁਰਗੇ ਨਾਲ ਮੁਰਗੀ ਦੇਣੀ ਆ? ਤੂੰ ਦੇ ਕਿੰਨੇ ਦੇਣੇ ਆ, ਸਿੱਧੀ ਗੱਲ ਕਰ।
ਵੀਹ ਪੱਚੀ
ਚਲੋ ਭਾਈ, ਕਿਹੜੇ ਲੈਣੇ ਆ? ਫੜ ਲਓ ਯਾਰ, ਵਿਆਹ ਦਾ ਅਗਲੇ।
ਕਿੰਨੇ ਹੁਣ ਕਿੰਨੇ ਲੈ ਕੇ ਜਾਣੇ ਭਾਜੀ?
ਹੁਣ ਕਿੰਨੇ ਲੈਣੇ ਭਾਜੀ? ਹੁਣ ਕਿੰਨੇ ਲੈਣੇ? ਚੰਗੇ ਚੰਗੇ ਫੜ ਲੈਣੇ ਜਿਹੜੇ ਸੋਹਣੇ ਲੱਗੇ। ਆ ਜਿਹੜੇ ਵਧੀਆ ਲੱਗੇ ਫੜ ਲੈਣੇ।
ਫੜੋ। ਕੀ ਪ੍ਰਾਈਸ ਆ?
ਕਿੰਨੇ ਕੁ ਲੈ ਕੇ ਜਾਣੇ ਗੋਪੀ?
ਤਿੰਨ ਚਾਰ ਪੰਜ ਇੰਨੇ ਕੁ ਬਸ।
ਪ੍ਰਾਈਜ਼ ਪੁੱਛਿਆ, ਪ੍ਰਾਈਜ਼ ਆ ਫੇਰ ਪੁੱਛਿਆ।
ਆ ਵੀਹ ਪੱਚੀਆਂ ਦੇ
ਮੈਂ ਬੰਦੇ ਲੈ ਕੇ ਆਇਆ ਯਾਰ।
ਬੰਦ ਕਰ ਲੈ ਇਹਨੂੰ ਯਾਰ।
ਨਹੀਂ ਨਹੀਂ, ਬੰਦ। ਤੇਰੀ ਕਿਹੜੀ ਫੋਟੋ ਆਉਣ ਲੱਗੀ ਆ ਵਿੱਚ, ਤੇਰੀ ਸਾਲੀ ਕੋਈ ਦੇਖੂ।
ਪੰਜ ਲੈ ਕੇ ਜਾਣੇ, ਸੱਤ ਭਾਜੀ?
ਪੰਜ ਕਿ ਲੈ ਜਾਂਗੇ।
ਪੰਜ ਲੈ
ਮੁਰਗੀ
ਪੰਜ ਲੈ ਜਾਓ।
ਜਾਣੇ।
ਹੈਗੀਆਂ, ਮੁਰਗੀਆਂ ਵੀ ਲੈ ਜਾਂਗੇ ਦੋ ਤਿੰਨ।
ਹੂੰ
ਨਹੀਂ, ਮੁਰਗੀਆਂ ਨਹੀਂ ਦੇਣੀਆਂ, ਦੋ ਹੀ ਆ ਉਹ ਕੈਦ ਨੇ ਭਾਜੀ।
ਨਹੀਂ, ਮੁਰਗੀਆਂ ਨੇ ਭਾਜੀ ਇਹਦੇ ਵਿੱਚ ਉਹ ਮੁੰਡੇ ਨੂੰ ਰਿਸ਼ਤੇਦਾਰ ਨੇ ਲੈ ਕੇ ਜਾਣੀਆਂ ਮੁਰਗੀਆਂ, ਪਹਿਲਾਂ ਵਿਕ ਗਈਆਂ।
ਨਹੀਂ, ਮੁਰਗੇ ਕੱਲੇ ਇੱਕ ਮੁਰਗੀ
ਆਹ ਲੈ ਕੇ ਗਿਆ ਮੁੰਡਾ,
ਹਾਂ,
ਉਹਨਾਂ ਦੀ, ਇੱਕ ਅੰਦਰ ਆ, ਉਹ ਦੇ ਆਉਣੀ ਆ ਅਸੀਂ ਉਹਨਾਂ ਨੂੰ।
ਫਿਰ ਉਹ ਮੁੰਡਾ ਇੱਕ ਕਮਾਲਪੁਰ ਤੋਂ ਲੈ ਕੇ ਆਇਆ ਬੋਰੀਆਂ ਬਾਰਾਂ ਤੇਰਾਂ ਬੋਰੀਆਂ। ਪਰ ਇਹ 'ਚ ਮੁਰਗੀਆਂ ਉਹ ਉੱਦਾਂ ਨਿਕਲੀਆਂ ਭੁਲੇਖੇ ਨਾ ਭਾਜੀ, ਲਿਆਂਦੇ ਮੁਰਗੇ ਸਮਝ ਗਏ ਸੀਗੇ ਸਾਰੇ,
ਠੀਕ ਹੈ, ਠੀਕ ਹੈ।
ਛਾਂਟ ਮੈਂ ਲੈ ਜਾ ਤੂੰ ਜਿਹੜੇ ਤੈਨੂੰ ਚੰਗੇ।
ਉੱਦਾਂ ਨਿਕਲ ਗਏ ਮੁਰਗੀਆਂ ਨੂੰ ਵੀ।
ਆ ਲੈ ਲਈ ਆ ਨਾ।
ਇਹ ਭਾਜੀ ਰਾਤ ਨੂੰ ਫੇਰਨ ਲਵਲੀ ਲਾਤੀ ਸੀਗੀ,
ਨਹੀਂ, ਬਲੈਲਰ ਨਹੀਂ ਭਾਜੀ, ਇਹ ਨਸਲ ਹੈ, ਹੋਰ ਨਸਲ ਹੈ ਭਾਜੀ।
ਦੇਸੀ ਆ, ਲੋਲਨ ਨਹੀਂ ਆ।
ਫੇਰਨ ਲਵਲੀ ਲਾਤੀ ਸੀ ਉਹਦੇ।
ਉਹ ਵਿੱਚ ਛੱਡਿਆ ਹੋਇਆ ਭਾਜੀ।
ਹੈਗੇ ਦੋ ਇਹਦੇ ਨਾਲ ਦੇ, ਪਰ ਦੇਸੀ ਨਹੀਂ ਭਾਜੀ, ਇਹ ਬਲੈਲਰ ਹੀ ਆ ਮੇਰੇ ਹਿਸਾਬ ਨਾਲ।
ਨਹੀਂ ਨਹੀਂ, ਦੇਸੀ ਆ ਭਾਜੀ, ਉਹ ਨਹੀਂ ਹੈਗੇ ਜਿਹੜੇ ਤੁਸੀਂ।
ਭਾਜੀ ਜਿਹੜਾ ਇਹਨਾਂ ਮਾੜਾ ਪਿਆ ਜਾਨਵਰ ਉਹ ਦੇਸੀ ਹੋ ਜਾਂਦਾ ਹੈ,
ਦੇਸੀ ਆ ਭਾਜੀ।
ਆਹੋ,
ਬਲਾਲਰ ਦਾ ਤੁਰਿਆ ਨਹੀਂ ਹੁੰਦਾ, ਉਹ ਭੈਣ ਚੋਦ ਮਾਰਦਾ ਇਹਨੂੰ,
ਇਹ ਤਾਂ ਭਾਜੀ ਦੇਣੇ ਵੀ ਨਹੀਂ ਦੋ ਹੀ ਅਸੀਂ ਯਾਰ।
ਹੂੰ
ਦੇਸੀਆਂ ਨੂੰ ਭਰਾਉਂਦਾ ਮੂਹਰੇ ਮੂਹਰੇ।
ਨਹੀਂ ਹੈਗੇ ਸਾਡੇ ਕੋਲ ਦੋ, ਇਹ ਲੈਣੇ ਵੀ ਨਹੀਂ ਆਏ।
ਠੀਕ ਹੈ, ਲਾਲ ਮੁਰਗੀ ਲੈ ਜਾਓ ਤੁਸੀਂ।
ਦੱਸੋ ਭਲਵਾਨ ਜੀ ਰੇਟ।
ਕੀ ਭਾਜੀ ਰੇਟ ਹੈ ਕਰੋ?
ਸਾਹ ਜਿਹਾ ਕਾਸੇ ਚੜਾ ਲਿਆ, ਪੈਸੇ ਉਹ ਨਹੀਂ ਦੇਣੇ, ਤੈ ਥੋੜੀ ਦੇਣੇ।
ਉਹ ਨਹੀਂ ਨਹੀਂ, ਪਹਿਲਾਂ ਦੇ ਲੈ ਕੇ ਜਾਣਾ, ਪੰਜ ਲੈ ਕੇ ਜਾਣਾ ਹੋਰ ਕਿਆ ਕੀ, ਉਹਨਾਂ ਨੂੰ ਪਤਾ ਹੀ ਆ ਯਾਰ, ਉਹ ਵਿਚਾਰੇ ਉਹਨਾਂ ਨੂੰ ਜਾਨਵਰ ਬਾਰੇ ਪਤਾ ਹੀ ਆ।
ਹਾਂ ਹਾਂ, ਮੱਝ ਵਾਂਗੂ ਤੋੜ ਕੇ ਦਿਖਾ ਇੱਧਰ ਉੱਧਰ ਨੂੰ। ਬਾਂਗ ਦਿੰਦੇ ਆ।
ਇੱਕ ਪਹਿਲੇ ਖਰਾਬ ਸੀਗੀ, ਇੱਕ ਅੱਖ ਕੱਢਤੀ ਸਾਡੇ। ਹਾਂ,
ਭਲਵਾਨ ਸਲਾਹ ਲਾ ਲਓ ਦੋਈ ਭਰਾ ਉਧਰ ਨੂੰ ਜਾ ਕੇ,
ਫੜ ਲਓ ਭਾਜੀ ਤੁਹਾਨੂੰ ਮਨੀ ਭਾਈ, ਜਿਹੜਾ ਮਰਜ਼ੀ ਤੈਨੂੰ,
ਫੜ ਫੇ ਮਣੀ।
ਜਿਹੜਾ ਮਰਜ਼ੀ ਚੱਕ ਲਓ।
ਛਾਂਟ ਮੈਂ ਲੈ ਜਾਓ ਯਾਰ, ਜਿਹੜਾ
ਜਿਹੜਾ ਤੈਨੂੰ ਵਧੀਆ ਲੱਗਦਾ
ਖੁਸ਼
ਮਰਜ਼ੀ ਲੈ ਜਾਓ।
ਨਾ ਵੀ ਸੋਹਣਾ ਲੱਗਦਾ ਨਾ, ਬੋਰਾ ਦੇ ਦੋ।
ਖੁਸ਼ ਦਿਲ ਦੇਖ, ਬੋਰਾ ਦੇ ਦੇਈ, ਬੋਰਾ ਦਊਂਗੇ ਤੁਸੀਂ ਨਾਲ।
ਨਹੀਂ ਯਾਰ,
ਅੱਠ ਭਰਾਵਾ ਬੋਰੇ ਚ ਲਿਆਂਦੇ, ਉਹ ਮਰ ਗਏ।
ਉਹ ਗੱਲ ਸੁਣੋ, ਲੋਹਾ ਪਿਆ ਹੈ, ਇੱਕ ਪਿੰਜਰਾ ਬਣਾ ਦੋ।
ਨਹੀਂ, ਮੈਂ ਸਰਾਹ ਕੱਢ ਦੇਈ ਦੇ ਪਰ ਫੇਰ ਵੀ ਮਰਦੇ ਨਹੀਂ ਹੁੰਦੇ ਉਹ, ਮਰਦੇ ਨਹੀਂ ਹੁੰਦੇ ਭਾਜੀ।
ਮਰ ਗਏ ਭਾਜੀ। ਭਾਜੀ ਅੱਠ ਆ ਫੋਟੋ ਵੀ ਆ, ਦਿਖਾਵਾਂ?
ਨਹੀਂ ਲਿਆਂਦੇ ਕਿੱਥੋਂ ਤੁਸੀਂ?
ਕੱਲੀ ਫੀਡ ਵਾਲੇ ਹੋਣੇ ਉਹ, ਕੱਲੀ ਫੀਡ ਵਾਲੇ ਹੋਣੇ, ਮੇਰੇ ਤੋਂ ਪੁੱਛਦਾ।
ਫਗਵਾੜੇ ਤੋਂ,
ਉਹ ਚਲੋ ਚੱਕੋ,
ਫਗਵਾੜੇ ਤੋਂ ਲਿਆਂਦੇ
ਪੈਸੇ ਤਾਂ ਤੁਰਦੇ ਫਿਰਦੇ ਨਹੀਂ ਹੋਣੇ ਉਹ।
ਹਨੇਰਾ ਹੁੰਦਾ ਮੋਰੇ।
ਪੰਦਰਾਂ ਪੰਦਰਾਂ ਕਿਲੋ, ਵੀਹ ਵੀਹ ਕਿਲੋ
ਛਾਲ ਮਾਰ ਕੇ ਭਾਜੀ
ਭਾਜੀ।
ਇਹਨਾਂ ਨੂੰ ਵੀ ਹੈਗੇ
ਉਹ
ਕੰਧ ਤੇ ਬਹਿ
ਪਾਈ ਆ।
ਪੂਰਾ ਉਹਨਾਂ ਨੇ ਹਵੇਲੀ ਸੀ ਬਾਹਰ ਖੁੱਲੀ ਡੁੱਲੀ
ਜਾਂਦੇ ਆ ਇੱਥੇ ਉਹ।
ਇਹਨਾਂ ਨੂੰ ਸਾਰੀ ਮਿਕਸ ਦਾਣੇ ਵੀ
ਆ ਉੱਥੇ ਤੋਂ।
ਸਰਾਹ ਕੱਢ ਦੇ ਉਹਦੇ ਵਿੱਚ।
ਵਿੱਚੇ ਪਾਉਣੇ ਆ, ਰੋਟੀ ਵੀ ਪਾਉਣੇ ਆ, ਸਾਰਾ ਕੁਝ ਇਹਨਾਂ ਨੂੰ ਪਾ- ਪਾਉਂਦੇ ਆ ਵੀ ਇਹ ਨਹੀਂ
ਨਹੀਂ, ਉਹ ਗਰਮੀ ਵੀ ਬਹੁਤ ਸੀ ਉਧਰ।
ਚੱਕੋ ਭਾਜੀ, ਕਿਹੜੇ ਕਿਹੜੇ ਆ?
ਫੀਡ ਵੀ ਪਾਉਣੇ ਆ, ਇਹਨੂੰ ਸਾਰਾ ਕੁਝ ਪਾਉਣੇ ਆ ਅਸੀਂ।
ਭਾਜੀ ਫੜ ਲਓ ਜਿਹੜਾ
ਰੋਟੀਆਂ ਦਾ ਬਾਅਦ ਦਾ
ਚੱਲ ਆ ਜਾ ਵੀ।
ਸੋਹਣੇ ਲੱਗਦੇ,
ਸਵੇਰ ਦੋ ਦੋ ਫੜ ਕੇ ਪਾਈ ਰੋਟੀਆਂ ਤੇ
ਚੱਲ ਵੇ ਭਾਜੀ, ਹੋ ਹੱਲਾ ਜਿਹਾ ਮਾਰ
ਫੜ ਲਓ ਭਾਜੀ ਜਿਹੜਾ।
ਲੈ। ਆਂਡੇ ਦਾ ਕਹਿ ਦਿਆ ਕਹਿੰਦੇ ਭਾਈ ਰੱਖੀ ਤੇ ਟਰੇਕ ਰਿਸ਼ਤੇਦਾਰਾਂ ਨੂੰ ਚਾਹੀਦੀ ਹੈ।
ਭਾਜੀ ਆਹ ਫੜ ਇੱਕ ਤਾਂ ਓਏ, ਆਹ ਕਿੰਨਾ ਸੋਹਣਾ ਮੁਰਗਾ।
ਓਏ ਯਾਰ, ਉਹਨਾਂ ਨੇ ਫੜਨਾ, ਜਿਹੜਾ ਮਰਜ਼ੀ ਫੜ ਲਾਂ ਦੋ।
ਭਾਜੀ ਫਿਰ ਇਦਾਂ ਕਰੋ, ਜੇ ਤੁਹਾਡੇ ਮਨ ਦੇ ਵਿੱਚ ਇਹਦਾ ਭਾਈ ਨਹੀਂ ਮਰਦੇ ਨਹੀਂ ਹੈਗੇ ਜਾਨਵਰ, ਬੋਰੇ 'ਚ ਛੱਡ ਲਓ, ਕੋਈ ਚੱਕਰ ਨਹੀਂ।
ਕਿਹੜਾ ਭਾਈ, ਕਿਹੜਾ
ਭਾਈ ਖੁੱਡੇ 'ਚ ਬੰਦ ਕਰ ਲਈ, ਜਿਹੜੇ ਖੁੱਡੇ ਖੁੱਡੇ ਲਾਈ ਜਾਂਦੇ
ਫੜ ਲੈਣਾ ਭਾਈ? ਓਏ ਬਾਹਰ ਨਾ ਚੱਲ ਜਾਣ, ਬਾਹਰ ਇੱਕ ਜਣਾ ਖੜ ਜਾ। ਮੰਗੀ ਯਾਰ ਤੂੰ ਬਹੁਤ ਯਾਰ, ਪਤਾ ਨਹੀਂ ਕਿਹੜੇ ਵੱਖਰੇ ਪੈਸੇ ਭਲਵਾਨ ਵੱਟਣ ਲੱਗਾ ਆ ਜਿਹੜੇ ਤੈਂ ਨਹੀਂ ਦੇਖਣੇ।
ਆਹ ਐਂਗਲ ਨਾ ਲਵਾ ਲਿਓ ਧਿਆਨ ਨਾਲ।
ਇਹ ਕਿਹੜਾ ਬਲੈਕ ਜਿਹਾ ਕੰਮ ਜਿਹੜਾ ਉਹ ਦੇਣ ਲੱਗਾ। ਭਲਵਾਨ ਚੱਕ ਆਹ ਫੜ ਲਾ ਭਾਈ, ਆਹ ਦੇ ਲਾਲ ਜਿਹਾ ਆ ਦੇ ਆ ਦੇ ਆ।
ਨੇ ਕਲਗੀ ਦੇਖੀ ਇਹਦੀ, ਕਲਗੀ ਜਿਹਦੀ ਤੇ ਪੈਰ ਵੀ ਦੇਖੀ।
ਇਹਦਾ ਹੀ ਫਰਕ ਹੁੰਦਾ।
ਹਾਂ
ਹਾਂ ਹਾਂ,
ਹਾਂ, ਇੱਕ ਮਿੰਟ, ਕਲਗੀ ਤੇ ਪੈਰ।
ਉਹ ਭਲਵਾਨ ਆ ਜਾਓ, ਕਾਲੀਆਂ ਕੁਲੀਆਂ ਦੇਖ ਲਾ।
ਕਰ ਲਓ, ਖੁੱਡੇ ਕਰ ਲਓ।
ਕਰ ਲਓ ਕਰ ਲਓ ਪਹਿਲਵਾਨ, ਆ ਕਰਾਈ ਖੁੱਡੇ।
ਉਹਦੇ ਫੜ ਲੈਣੇ ਭਾਈ ਆਪਾਂ।
ਤੇਰੀ ਬੋਲੀ ਸਾਂ।
ਇਹ ਲੰਬੂ ਭਲਵਾਨ ਆ ਦਲੇਤੇ ਖਾੜੇ ਸੇ।
ਠੀਕ ਆ, ਠੀਕ
ਇਹ ਤੇਰਾ ਨਾਂ ਕੀ ਆ? ਲਿਆਕਤ, ਲਿਆਕਤ ਦਲੇਤਾ ਖੜਾ।
ਠੀਕ।
ਕਿਉਂ ਪਾ ਵੀਡੀਓ ਆ ਯਾਰ, ਇੱਧਰ ਪਾ ਵੀਡੀਓ।
ਹਾਂ, ਤੂੰ ਕਿਹੜੇ ਖਾੜੇ ਚੋਂ ਆ? ਉਹਦਾ ਹੈਗੇ ਆ ਨਾਮੀ ਭਲਵਾਨ, ਤੂੰ ਕਿਹੜੇ?
ਮੈਂ ਕੰਗ ਜਗੀਰ ਪਿਆ ਖਾੜੇ ਚੋਂ ਆ।
ਕਾਂਗੇ ਕਿੱਥੇ ਆ?
ਉਹ ਤੂੰ ਪਹਿਲਾਂ ਵੀਡੀਓ।
ਕਿੱਥੇ ਆ? ਕਿਹੜਾ ਖਾੜਾ? ਉਹ ਉਹ ਤਾਂ ਮੈਨੂੰ ਪਤਾ ਭਰਾ ਅਨਾਮੀ ਭਲਵਾਨ ਆ।
ਹਾਂ ਹਾਂ,
ਤੂੰ ਕਿਹੜੇ ਭਲਵਾਨ ਦਾ? ਕਿਹੜਾ ਖਾੜਾ ਤੇਰਾ? ਕਿਹੜਾ?
ਮੈਂ ਯਾਦ ਖੜਾ ਹੈ, ਜਿੱਦਣ ਮਰਜ਼ੀ ਜਾ ਸਕਦਾ ਖਾੜੇ 'ਚ।
ਇਹਦਾ ਵੀ ਤਾਂ ਲੇਤਾ ਹੀ ਹੈ।
ਦਲੇਤਾ ਖੜਾ ਰੱਖ ਲਾ, ਦਲੇਤਾ ਖੜਾ ਲਿਖ ਲਾ।
ਕਿੰਨੀਆਂ ਛਿੰਝਾਂ ਕੋਲੇ ਆ?
ਹੈ ਹੁਣ ਦਸ ਕਿ ਜਿੱਤ ਘੁਲਿਆ ਮੈਂ ਹੁਣ।
ਕਿੰਨੀਆਂ ਕੋਲੇ? ਜਿੱਤ ਗਿਆ?
ਹਾਂ, ਜਿੱਤਿਆ ਵੀ ਆ ਵਿੱਚ ਯਾਰ, ਇਹ ਖਰਿਆ ਵੀ ਆ, ਇੱਕ ਹਾਰ ਗਿਆ, ਬਾਕੀ ਜਿੱਤਿਆ ਵੀ ਆ ਨਾ।
ਹਾਂ, ਚੱਲ ਆ ਜਾ, ਕੁੱਕੜ ਫੜੋ।
ਪ੍ਰਿੰਟ।